ਇੱਕ ਹਾਈ ਪ੍ਰੋਫਾਈਲ ਕੇਸ ਬਣਿਆ ਪੰਜਾਬ ਦਾ ਕਰਨਲ ਕਾਂਡ। Colonel Bath ਕੇਸ ਦੇ ਵਿੱਚ ਹੁਣ ਜਿਹੜੀ ਸਿੱਟ ਬਣੀ, ਉਹਦੇ ਨਾਮ ਅਫਸਰਾਂ ਦੇ ਸਾਹਮਣੇ ਆ ਗਏ ਹੈ। ਚਾਰ ਮਹੀਨੇ ਦਾ ਸਮਾਂ ਪਹਿਲਾਂ ਹੀ ਦਿੱਤਾ ਕਿ ਉਹ ਨਿਤਾਰਾ ਕਰਨਗੇ ਕਿਹੜੇ ਕਿਹੜੇ ਦੋਸ਼ੀ ਸੀ। ਦੂਸਰੇ ਪਾਸੇ ਇੱਕ ਇੰਸਪੈਕਟਰ ਦੀ ਜਿਹੜੀ ਅਰਜ਼ੀ ਲਾਈ ਹੋਈ, ਉਹਨੂੰ ਵੀ ਕੋਈ ਰਾਹਤ ਨਹੀਂ ਮਿਲੀ ਆ। ਇਹ ਦੋਵੇਂ ਮਸਲੇ ਅੱਜ ਦੀ ਅਪਡੇਟ ਕੀ ਕੀ ਸੀ ਜਾਣਕਾਰੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਿਉਂਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਪਰਿਵਾਰ, ਉਹਨੇ ਪੰਜਾਬ ਸਰਕਾਰ ਦੇ ਹਰ ਘਰ ਦਾ ਦਰਵਾਜ਼ਾ ਦਰਵਾਜ਼ਾ ਖੜਕਾਇਆ, ਉਹਨਾਂ ਨੇ ਐਸਐਸਪੀ ਦਾ ਖੜਕਾਇਆ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮਿਲੇ, ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ, ਹਾਰ ਕੇ ਉਹਨਾਂ ਨੂੰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਦੇ ਵਿੱਚ ਪਹਿਲਾਂ ਤਾਂ ਮਾਮਲਾ ਸੀਬੀਆਈ ਕੋਲ ਜਾਣਾ ਸੀ, ਠੀਕ ਹੈ ਕਿ ਬਾਅਦ ਚ ਲੱਗਾ ਕਿ ਕੇਸ ਜਾਣਾ ਕਿ ਨਹੀਂ ਜਾਣਾ, ਉਹ ਅਦਾਲਤ ਨੇ ਦੇਖਣਾ ਸੀ। ਬਾਅਦ ਚ ਉਹਨਾਂ ਨੇ, ਕਿਉਂਕਿ ਪਰਿਵਾਰ ਦੀ ਮੰਗ ਸੀ ਕਿ ਜਾਂ ਸੀਬੀਆਈ ਜਾਂ ਕੋਈ ਨਿਰਪੱਖ ਏਜੰਸੀ, ਕਿ ਪੰਜਾਬ ਤੋਂ ਬਾਹਰ ਹੋਣਾ ਚਾਹੀਦਾ, ਉਹ ਹਾਈ ਕੋਰਟ ਦੇ ਡਾਇਰੈਕਸ਼ਨ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੇ ਡੀਜੀਪੀ ਨੇ ਅੱਜ, ਕਿਉਂਕਿ ਉਹਨਾਂ ਨੂੰ ਆਰਡਰ ਜਦੋਂ ਮਿਲੇ ਤੇ ਉਹਨਾਂ ਨੇ ਐਸਆਈਟੀ ਬਣਾ ਦਿੱਤੀ। ਦੋ ਹਜ਼ਾਰ ਪੰਦਰਾਂ ਬੈਚ ਦੇ ਨੇ, ਯੂਟੀ ਕਾਡਰ ਦੇ ਆਈਪੀਐਸ ਆਫੀਸਰ ਨੇ ਮਨਜੀਤ ਸ਼ਰੋਣ, ਹਨਾ, ਉਹਨਾਂ ਦੀ ਅਗਵਾਈ ਦੇ ਵਿੱਚ ਚਾਰ ਮੈਂਬਰੀ ਕਮੇਟੀ ਬਣਾ ਦਿੱਤੀ ਐਸਆਈਟੀ, ਜਿਹਦੇ 'ਚ ਉਹ ਖੁਦ ਐਸਪੀ ਹੈੱਡ ਕਰਨਗੇ, ਇੱਕ ਡੀਐਸਪੀ ਰੈਂਕ, ਇੱਕ ਇੰਸਪੈਕਟਰ ਰੈਂਕ, ਇੱਕ ਸਬ ਇੰਸਪੈਕਟਰ ਰੈਂਕ। ਇਹ ਹੁਣ ਜਾਂਚ ਸ਼ੁਰੂ ਕਰਨੀ। ਇਹ ਹੋ ਸਕਦਾ ਕਿ ਉੱਥੇ ਪਟਿਆਲੇ ਵੀ ਜਾਣ, ਉੱਥੇ ਉਹ ਜਿਹੜੇ ਢਾਬੇ ਵਾਲੇ ਕੋਲ ਵੀ ਜਾਣ, ਉਹਨਾਂ ਦੇ ਬਿਆਨ ਕਲਮਬੰਦ ਕਰਨ, ਹਨਾ। ਹੁਣ ਆਈ ਵਿਟਨੈਸ ਵੀ ਆਉਣਗੇ, ਕਿਉਂਕਿ ਅੱਗੇ ਆਈ ਵਿਟਨੈਸ ਇਸ ਕਰਕੇ ਹੁੰਦੇ ਕਿ ਲੋਕਲ ਪੁਲਿਸ ਜਾਂਚ ਕਰ ਰਹੀ ਸੀ, ਹੁਣ ਚੰਡੀਗੜ੍ਹ ਪੁਲਿਸ ਆ। ਹੁਣ ਕਿ ਹੋ ਸਕਦਾ ਕਿ ਜਿਹੜੇ ਬਿਆਨ ਜਿਹੜੇ ਜਿਨ੍ਹਾਂ ਦੇ ਕਲਮ ਕਰਨੇ, ਉਹ ਇੱਥੇ ਆ ਕੇ ਵੀ ਦੇ ਸਕਦੇ ਸਟੇਟਮੈਂਟ। ਇਹ ਪਰਿਵਾਰ ਨੂੰ ਵੀ, ਕਿਉਂਕਿ ਹੁਣ ਸਭ ਤੋਂ ਪਹਿਲਾਂ ਜਿਹੜੀ ਸ਼ਿਕਾਇਤ ਜਿਹੜੀ ਹੈ ਵਿਕਟਮ, ਜਿਹੜਾ ਵਿਕਟਮ ਦੀ ਸੁਣੀ ਸੁਣੀ ਜਾਂਦੀ ਆ, ਇਸ ਕਰਕੇ ਉਹਨਾਂ ਦੇ ਦੁਬਾਰਾ ਬਿਆਨ ਹੋਣਗੇ। ਫਿਰ ਜਿਹੜੇ ਜਿਹੜੇ ਸਸਪੈਂਡ ਕੀਤੇ ਨੇ ਉਹਨਾਂ ਦੀ ਸਟੇਟਮੈਂਟ ਹੋਊਗੀ। ਚਾਰ ਮਹੀਨੇ ਦੇ ਵਿੱਚ ਵਿੱਚ ਇਸ ਐਸਆਈਟੀ ਨੇ ਜਿਹੜੀ ਆ ਉਹਨੇ ਆਪਣੀ ਰਿਪੋਰਟ ਸੌਂਪਣੀ ਆ। ਹਾਲਾਂਕਿ ਇਸ ਤੋਂ ਪਹਿਲਾਂ ਇਹ ਮਾਮਲਾ ਹਾਈ ਕੋਰਟ ਤੱਕ ਨਹੀਂ ਜਾਣਾ ਜੇ ਪੰਜਾਬ ਪੁਲਿਸ ਦੀ ਲਾਪਰਵਾਹੀ ਜਾਂ ਨਲਾਇਕੀ ਲਾ ਲਓ ਜਾਂ ਸਮੇਂ ਤੇ ਟੋਟਲ ਮੌਕੇ ਦੇ ਅਫਸਰਾਂ ਦਾ ਫੇਲੀਅਰ ਸੀ। ਇਹ ਹਾਈ ਕੋਰਟ ਦੇ ਜਾਣਾ ਸੀ ਨਹੀਂ ਸੀ। ਪਹਿਲੇ ਦਿਨ ਕੇਸ ਰਜਿਸਟਰ ਕਰਦੇ, ਸਸਪੈਂਡ ਕਰ ਦਿੰਦੇ, ਪੀੜਤ ਪਰਿਵਾਰ ਨੂੰ ਮਿਲ ਕੇ ਇਨਸਾਫ ਹੋ ਗਿਆ। ਤੁਸੀਂ ਉਲਟਾ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਹੈਗਾ, ਢਾਬੇ ਵਾਲੇ ਦੀ ਤੇ ਪਰਚਾ ਸ਼ਿਕਾਇਤ ਤੇ ਪਰਚਾ ਦਰਜ ਕਰ ਦਿੱਤਾ ਹੈਗਾ, ਪੀੜਤ ਦੀ ਸ਼ਿਕਾਇਤ ਬਿਆਨ ਨਹੀਂ ਲਿਆ ਗਏ। ਸਰਕਾਰ ਨੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਇੱਕ ਪਰਮਵੀਰ ਸਿੰਘ ਆਈਏਐਸ ਦੀ ਕਮੇਟੀ ਬਣਾਤੀ, ਉਹ ਰਿਜੈਕਟ ਕਰਤੀ ਪੀੜਤ ਬਣੇ। ਫਿਰ ਇਹਨਾਂ ਨੇ ਐਸਪੀਐਸ ਪਰਮਾਰ ਦੀ ਅਗਵਾਈ 'ਚ ਇੱਕ ਐਸਆਈਟੀ ਬਣਾਤੀ, ਉਹਨਾਂ ਉਹ ਵੀ ਰਿਜੈਕਟ ਕਰਤੀ। ਫਿਰ ਐਸਪੀਐਸ ਪਰਮਾਰ ਸਾਹਿਬ ਵਿਜੀਲੈਂਸ ਦੇ ਸਰਕਾਰ ਨੇ ਚੀਫ ਲਾ ਦਿੱਤੇ, ਉਹਨਾਂ ਦੀ ਜਗ੍ਹਾ ਇਸ ਰਾਇਰਾ ਸਾਹਿਬ ਲਾਤੇ। ਉਹਨਾਂ ਨੇ ਹਜੇ ਦੋ ਕੇ ਵਿਜ਼ਿਟ ਹੋਏ, ਉਧਰ ਹਾਈ ਕੋਰਟ ਦੇ ਵਿੱਚ ਮਸਲਾ ਪਹੁੰਚ ਗਿਆ। ਆਟੋਮੈਟਿਕ ਸੁਭਾਵਿਕ ਸੀ ਸਰਕਾਰ ਦੀ ਐਸਆਈਟੀ ਰੱਦ ਹੋ ਗਈ, ਹੁਣ ਚੰਡੀਗੜ੍ਹ ਪੁਲਿਸ ਦੇਖੇਗੀ। ਹੁਣ ਸਵਾਲ ਹੈ ਕਿ ਚਾਰ ਮਹੀਨੇ ਦੇ ਵਿੱਚ ਵਿੱਚ ਦੇਖਦੇ ਕੀ ਹੁੰਦਾ। ਹਾਲਾਂਕਿ ਉਹ ਬੰਦੇ ਸਸਪੈਂਡ ਵੀ ਹੈਗੇ ਨੇ, ਤੇ ਇਹ ਰਿਪੋਰਟ ਕੀ ਹੈ, ਇਹ ਤਾਂ ਹੁਣ ਪੂਰੀ ਦੇਖਣੀ, ਕਿਉਂਕਿ ਜਦੋਂ ਹਾਈ ਕੋਰਟ ਦੇ ਆਰਡਰਾਂ ਤੇ ਬਣੀ ਹੋਊਗੀ ਨਾ, ਉਹਦੇ 'ਚ ਜਿਹੜੀ ਕਿਸੇ ਨੂੰ ਫੇਵਰ ਕਰਨਾ ਉਹ ਗੁੰਜਾਇਸ਼ ਘਟ ਜਾਂਦੀ ਹੈਗੀ ਆ। ਔਰ ਇੱਕ ਤੇ ਆਈਪੀਐਸ ਆਫੀਸਰ ਆ, ਉਹਦਾ ਨਾਂ ਤੇ ਰਿਸ਼ਤੇਦਾਰੀ ਪੰਜਾਬ ਦੇ ਵਿੱਚ ਆ, ਉਹਨੇ ਤੇ ਤਿੰਨ ਸਾਲ ਆਇਆ, ਕਿਉਂਕਿ ਚੰਡੀਗੜ੍ਹ ਜਿਹੜੇ ਵੀ ਆਈਪੀਐਸ ਅਫਸਰ ਯੂਟੀ ਕਾਡਰ ਦੇ ਆਉਂਦੇ ਨੇ, ਉਹ ਤਿੰਨ ਸਾਲ ਆ, ਉਹਨੇ ਤੇ ਚਲੇ ਜਾਣਾ।
ਹੂੰ ਹੂੰ
ਉਹ ਆਪਣੀ ਰਿਪੋਰਟ ਜਿਹੜੀ ਆ ਉਹ ਐਜ਼ ਪਰ ਜੋ ਉਹਨੂੰ ਲੱਗਾ ਬਣਦੀ, ਉਹ ਦੇ ਕੇ ਹਾਈ ਕੋਰਟ ਤੇ ਚਲੇ ਜਾਓ।
ਹੂੰ
ਹਾਈ ਕੋਰਟ ਦੇ ਬਾਅਦ ਦੇਖਣਾ ਕਿ ਰਿਪੋਰਟ ਦੇ ਵਿੱਚ ਕੀ ਆ।
ਹੂੰ
ਹਾਲਾਂਕਿ ਉਹ ਪੀੜਤ ਪਰਿਵਾਰ ਇਹ ਕਹਿੰਦਾ ਕਿ ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ। ਪਰ ਦੂਜੇ ਪਾਸੇ ਜਿਹੜੇ ਨਾਲ ਸਵਾਲ ਆ ਕਿ ਜਿਹੜਾ ਇੰਸਪੈਕਟਰ ਰੌਣੀ ਸਿੰਘ ਆ, ਉਹਨੇ ਹਾਈ ਕੋਰਟ ਦੇ ਵਿੱਚ ਉਹਨੂੰ ਰਿਲੀਫ ਮਿਲੀ ਸੀ ਕਿ ਤਿੰਨ ਦਿਨ ਦੀ ਕਿ ਤੈਨੂੰ ਅਰੈਸਟ ਨਹੀਂ ਕਰੇ, ਤੁਸੀਂ ਲੋਅਰ ਕੋਰਟ ਦੇ ਵਿੱਚ ਜਾਓ।
ਹੂੰ ਹੂੰ
ਹੁਣ ਸਵਾਲ ਹੈ ਕਿ ਉਹਨੇ ਕਿਉਂ ਐਂਟੀਸਪੇਟਰੀ ਬੇਲ ਲਈ ਲਈ ਸੀ?
ਜੀ।
ਮਤਲਬ ਉੱਥੇ ਤੇ ਬਾਰਾਂ ਜਾਣੇ ਸੀ,
ਹੂੰ
ਸਿਪਾਹੀ ਵੀ ਹੀ, ਇੰਸਪੈਕਟਰ ਰੈਂਕ ਦੇ ਅਧਿਕਾਰੀ, ਸਿਰਫ ਉਹਨੇ ਕਿਉਂ ਲਈ ਹੈਗੀ ਹੈ ਨਾ?
ਹੂੰ
ਇਹ ਆਪਣੇ ਆਪ 'ਚ ਇੱਕ ਚਿੰਤਾ ਸਵਾਲ ਹੈ। ਇਸ ਕਰਕੇ ਅੱਜ ਉਹਨੇ ਲੋਅਰ ਕੋਰਟ ਦੇ ਵਿੱਚ ਉਹਨੂੰ ਜ਼ਮਾਨਤ ਨਹੀਂ ਮਿਲੀ।
ਜੀ।
ਹੁਣ ਗ੍ਰਿਫਤਾਰੀ ਹੁੰਦੀ ਕਿ ਨਹੀਂ ਹੁੰਦੀ, ਉਹ ਇੱਕ ਵੱਖਰੀ ਗੱਲ ਆ ਨਾ, ਕਿਉਂਕਿ ਉਹਨੂੰ ਐਸ I T ਵੀ ਦੀ ਜਾਂਚ ਆ, ਔਰ ਜਾਂਚ ਤੋਂ ਪਹਿਲਾਂ ਕਿਸੇ ਨੂੰ ਗ੍ਰਿਫਤਾਰ ਕਰ ਸਕਦੇ ਕਿ ਨਹੀਂ ਕਰ ਸਕਦੇ, ਇਹ ਕਾਨੂੰਨ ਦੇ ਜਿਹੜੇ ਮਾਹਰ ਆ ਉਹ ਦੱਸ ਸਕਦੇ ਨੇ।
ਹੂੰ ਹੂੰ ਹੂੰ
ਪਰ ਨਾਲ ਜਿਹੜਾ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹਨਾਂ ਲੋਕਾਂ ਨੇ ਪ੍ਰਾਈਵੇਟ ਹਸਪਤਾਲ ਦੇ ਵਿੱਚੋਂ ਜਿਹੜਾ ਮੈਡੀਕਲ ਕਰਵਾਇਆ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਸੀ ਨਾ।
ਹੂੰ
ਉਹ ਹਾਲਾਂਕਿ ਉਹ ਕਰਨਲ ਦੀ ਵਾਈਫ ਜਿਹੜੇ ਮਿਸਿਸ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਨੇ ਹਾਈ ਉਹ ਪ੍ਰਾਈਵੇਟ ਹਸਪੀਟਲ ਨੂੰ ਕਿਹਾ ਕਿ ਆਪਣਾ ਰਿਕਾਰਡ ਸਾਂਭ ਕੇ ਰੱਖਿਓ ਵੀ ਤੁਸੀਂ ਕਿਵੇਂ ਇਹਦੇ 'ਚ ਕੀ ਕੁਝ ਕੀਤੀ ਹੈਗੀ।
ਹੂੰ ਹੂੰ
ਉਹ ਫਿਰ ਉਹ ਹਸਪੀਟਲ ਵਾਲਿਆਂ ਦਾ ਵੀ ਪਰਦਾ ਫਾਸ਼ ਹੋਊਗਾ।
ਜੀ।
ਪਰ ਇਹ ਇੱਕ ਬਹੁਤ ਹੀ ਮਸਲਾ ਐਡਾ ਜ਼ਿਆਦਾ ਸੀਰੀਅਸ ਸੀ, ਜਿਹੜਾ ਸਿਰਫ ਤੇ ਸਿਰਫ ਪਟਿਆਲਾ ਪੁਲਿਸ ਦੀ ਲਾਈ ਲਾਪਰਵਾਹੀ ਕਰਕੇ ਜਾਂ ਵੀ ਅਸੀਂ ਸਾਨੂੰ ਵਰਦੀ ਵਾਲਿਆਂ ਨੂੰ ਕੌਣ ਕੋਈ ਟੰਗ ਸਕਦਾ, ਸਾਡੇ ਅੱਗੇ ਕੌਣ ਬੋਲ ਸਕਦਾ, ਉਸ ਚੱਕਰ ਦੇ ਵਿੱਚ ਇਹ ਬਹੁਤ ਵੱਡਾ ਫੇਲੀਅਰ ਸੀ।
ਹੂੰ ਹੂੰ ਜੀ। ਹੂੰ
ਹੁਣ ਦੇਖਦੇ ਕਿ ਇਸ ਮਸਲੇ ਦੇ ਵਿੱਚ ਕੀ ਇਨਸਾਫ ਮਿਲਦਾ ਕਿ ਨਹੀਂ ਮਿਲਦਾ, ਕਿਉਂਕਿ ਉਹ ਹੁਣ ਜਿਹੜੇ ਜਿਹੜੇ ਜਸਵਿੰਦਰ ਕੌਰ ਬਾਠ ਆ, ਉਹ ਤੇ ਹੁਣ ਇਸ ਅਜਿਹੇ ਮਸਲਿਆਂ ਦੇ ਵਿੱਚ ਖੁੱਲ੍ਹ ਕੇ ਬੋਲਦੇ ਨੇ।
ਜੀ।
ਉਹ ਕੱਲ੍ਹ ਵੀ ਉੱਥੇ ਗਏ ਸੀ, ਸ਼ਾਇਦ ਮਾਲਵੇ 'ਚ ਹੀ ਗਏ ਸੀ, ਦੋ ਫੌਜੀ ਭਰਾ ਹੋਰ ਪ੍ਰੋਟੈਸਟ ਤੇ ਬੈਠੇ ਹੈਗੇ ਨੇ ਬੁਢਲਾਡੇ, ਕਿ ਉੱਥੇ ਘਰਾਂ ਦੇ ਸਾਹਮਣੇ ਕੋਈ ਸੈਲਰ ਬਣ ਰਿਹਾ ਹੈਗਾ, ਉਹ ਉੱਥੇ ਵੀ ਮਿਲ ਕੇ ਆਏ ਨੇ।
ਹੂੰ ਜੀ। ਬੁਢਲਾਡੇ। ਹੂੰ ਹੂੰ
ਜੇ ਸਾਡੇ ਇੰਡੀਅਨ ਆਰਮੀ ਦੇ ਜਿਹੜੇ ਲੋਕ ਨੇ, ਜੇ ਉਹਨਾਂ ਦੇ ਹੰਕਾ ਜਿਹੜੇ ਅਧਿਕਾਰ ਨੇ ਖੋਹੇ ਜਾ ਰਹੇ ਨੇ ਜਾਂ ਉਹਨਾਂ ਨੂੰ ਹੀ ਅਸੀਂ ਕੁੱਟ ਮਾਰ, ਤੇ ਸਾਡੀ ਇੰਡੀਅਨ ਆਰਮੀ ਜਾਂ ਸਾਡੇ ਭਾਰਤ ਦਾ ਜਿਹੜਾ ਮਸਲਾ ਵਾ, ਉਹ ਦੁਨੀਆ ਭਰ ਦੇ ਵਿੱਚ ਕਿੰਨਾ ਤੋਹੀਨ ਹੋਇਆ।
ਹੂੰ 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 ਹੂੰ
ਹਾਲਾਂਕਿ ਪੰਜਾਬ ਦੇ ਡੀਜੀਪੀ ਸਾਹਿਬ ਔਰ ਜਿਹੜੇ ਵੈਸਟਰਨ ਕਮਾਂਡ ਦੇ ਜਿਹੜੇ ਮੁਖੀ, ਉਹਨਾਂ ਨੇ ਜੁਆਇੰਟ ਪ੍ਰੈਸ ਕਾਨਫਰੰਸ ਕੀਤੀ, ਕਾਹਦੀ ਕੀਤੀ ਸੀ? ਸਵਾਲਾਂ ਤੋਂ ਜਵਾਬ ਦੇਣ ਤੋਂ ਪਹਿਲਾਂ ਹੀ ਉਹ ਭੱਜ ਗਏ ਹੈਗੇ ਨੇ।
ਜੀ।
ਉਹਦੇ ਨਾਲ ਇੰਡੀਅਨ ਆਰਮੀ ਦੀ ਵੀ ਤੋਹੀਨ ਹੋਈ ਕਿ ਤੁਸੀਂ ਚਾਰ ਲਾਈਨਾਂ ਪੜ੍ਹ ਕੇ ਆਏ ਤੇ ਬੋਲ ਕੇ ਪੱਤਰਕਾਰਾਂ ਦੇ ਸਵਾਲ ਵੀ ਲਏ ਹੈਗੇ।
ਹੂੰ ਹੂੰ
ਤੇ ਹੁਣ ਇਹ ਬਹੁਤ ਵੱਡਾ ਹਾਈ ਪ੍ਰੋਫਾਈਲ ਕੇਸ ਹੈ। ਜਦੋਂ ਹਾਈ ਪ੍ਰੋਫਾਈਲ ਕੇਸ ਹੋਵੇ ਤੇ ਲੋਕਾਂ ਦੀਆਂ ਉਸ ਕੇਸ ਦੇ ਵਿੱਚ ਉਮੀਦਾਂ ਵੀ ਜ਼ਿਆਦਾ ਜਾਗਦੀਆਂ ਨੇ, ਖਾਸ ਕਰਕੇ ਪੀੜਤ ਪਰਿਵਾਰ, ਕਿਉਂਕਿ ਇੰਡੀਅਨ ਆਰਮੀ ਹੱਲੇ ਵੀ ਬੜੀ ਦੁਖੀ ਆ ਪੂਰੀ।
ਹੂੰ
ਤੁਸੀਂ ਕਿਸੇ ਵੀ ਰਿਟਾਇਰਡ ਜਾਂ ਸਰਵਿੰਗ, ਚਾਹੇ ਉਹ ਜਵਾਨ ਆ ਚਾਹੇ ਬ੍ਰਿਗੇਡੀਅਰ ਰੈਂਕ ਦੇ ਅਧਿਕਾਰੀਆਂ ਨਾਲ ਜੋ ਗੱਲ ਕਰੋ ਨੇ, ਉਹ ਚਿੰਤਾ ਕਰਦੇ ਹੈਗੇ ਨੇ ਕਿ ਸਾਡਾ ਇੱਕ ਇੰਡੀਅਨ ਆਰਮੀ ਦਾ ਕਰਨਲ ਕੁੱਟਿਆ ਯਾਰ ਪੰਜਾਬ ਪੁਲਿਸ ਨੇ, ਵੀ ਸਾਨੂੰ ਤਾਂ ਕੁਝ ਇਨਸਾਫ ਮਿਲਿਆ ਨਹੀਂ।
ਹੂੰ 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 ਹੂੰ
ਇੱਥੋਂ ਤੱਕ ਕਿ ਜਿਹੜੇ ਸਾਡੇ ਆਪਣੇ ਭਾਰਤ Indian Army ਦੇ ਜਿਹੜੇ ਜਰਨਲ ਨੇ, ਚੀਫ ਨੇ, ਉਹਨਾਂ ਨੂੰ ਵੀ ਜਿਹੜੇ ਉਹਨਾਂ ਦੇ ਹੇਠਲੇ ਆਫੀਸਰ ਸੀ, ਮੇਜਰ ਜਨਰਲ ਜਾਂ ਬ੍ਰਿਗੇਡੀਅਰ ਰੈਂਕ ਦੇ, ਕਹਿੰਦੇ ਟੁੱਟ ਟੁੱਟ ਕੇ ਪਏ ਹੈਗੇ ਨੇ ਕਿ ਤੁਸੀਂ ਸਟੈਂਡ ਕਿਉਂ ਨਹੀਂ ਲਿਆ ਹੈਗਾ, ਵੀ ਤੁਸੀਂ ਸਟੈਂਡ ਕਿਉਂ ਨਹੀਂ ਲਿਆ ਹੈਗਾ।
ਜੀ ਜੀ ਹੂੰ ਹੂੰ
ਉਹਨਾਂ ਨੇ ਕਿਹਾ ਕਿ ਉੱਥੋਂ ਦੀ ਦੇਖਣਾ ਸੀ ਨਾ ਵੈਸਟਰਨ ਕਮਾਂਡ ਕਿ ਮੌਕੇ ਤੇ ਰਿਐਕਟ ਕੀ ਕਰਦਾ।
ਹੂੰ ਹੂੰ
ਉਹਨਾਂ ਦੇ ਇਹ ਵੀ ਕਹਿੰਦਾ ਕਿ ਕਈ ਗੱਲਾਂ ਸਾਡੇ ਤੋਂ ਪੁੱਛ ਕੇ ਨਹੀਂ ਕਰਨੀਆਂ ਹੁੰਦੀਆਂ, ਵੀ ਉਹ ਕਿਉਂਕਿ ਵਰਲਡ ਲੈਵਲ, ਕਿਉਂਕਿ ਚੀਨ ਦੇ ਨਾਲ ਸਾਡੇ ਮੁੰਡੇ ਰੋਜ਼ ਲੜਦੇ ਨੇ, ਇੱਧਰ ਪਾਕਿਸਤਾਨ ਪਾਸੇ ਰੋਜ਼ ਲੜਦੇ ਨੇ।
ਹੂੰ ਹੂੰ ਹੂੰ
ਉਹ ਜਿਹੜੇ ਹੁੰਦੇ ਨਾ ਰੇਂਜਰ, ਉਹ ਹੁਣ ਟਿੱਚਰਾਂ ਕਰਦੇ ਨੇ ਕਿ ਯਾਰ ਤੁਸੀਂ ਸਾਡੇ ਨਾਲ ਸਵਾਲ ਲੜਨਾ ਹੈਗਾ, ਤੁਹਾਡੇ ਤੇ ਕਰਨਲ ਕੁੱਟੇ ਜਾ ਰਹੇ ਹੈਗੇ ਨੇ।
ਜੀ ਹੂੰ ਹੂੰ ਹੂੰ
ਇਹ ਪੰਜਾਬ ਸਰਕਾਰ ਦੇ ਉਹਨਾਂ ਮੁਲਾਜ਼ਮਾਂ ਦੀ ਬਹੁਤ ਵੱਡੀ ਗਲਤੀ ਸੀ ਜਿਹਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਉਦਣ ਉਹ ਥੋੜ੍ਹਾ ਸਬਰ ਕਰ ਲੈਂਦੇ ਨਾ ਚਾਰੇ ਜਣੇ, ਚਲੋ ਸਿਪਾਹੀ ਤੇ ਉਸ ਲੈਵਲ ਦੇ ਹੀ ਹੈਗਾ, ਸਿਪਾਹੀ ਵੀ ਪਾਗਲ ਨਹੀਂ ਹੁੰਦੇ, ਪਰ ਉਹਨਾਂ ਨੂੰ ਪਤਾ ਜਦੋਂ ਸਾਡੇ ਸਾਹਿਬ ਕੁੱਟ ਰਹੇ ਨੇ ਤੇ ਉਹ ਵੀ ਹੱਥ ਹੌਲਾ ਕਰ ਲੈਂਦੇ ਹੈਗੇ ਨੇ।
ਹੂੰ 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 ਹੂੰ
ਉਹ ਨੁਕਸਾਨ ਕਰਵਾ ਗਏ। ਵਾਇਲੇਸ਼ਨ ਤੁਸੀਂ ਵੀ ਕੀਤੀ ਸੀ, ਕਰਨਲ ਨੇ ਕੀਤੀ ਕਿ ਨਹੀਂ ਕੀਤੀ ਹੈਗੀ?
ਹੂੰ
ਮੌਕੇ 'ਤੇ ਜੇ ਉਹਨੇ ਡਰਿੰਕ ਕਰ ਰਹੇ ਸੀ, ਤੁਹਾਨੂੰ ਲੋਕਲ ਪੁਲਿਸ ਬੁਲਾਉਣੀ ਚਾਹੀਦੀ ਸੀ।
ਹੂੰ
ਜੇ ਟ੍ਰੈਫਿਕ ਦੀ ਵਾਇਲੇਸ਼ਨ ਹੈ, ਉਹ ਵੀ ਲੋਕਲ ਪੁਲਿਸ, ਤੁਸੀਂ ਖੁਦ ਉੱਥੇ ਜੱਜ ਬਣ ਗਏ ਹੈਗੇ। ਇਹ ਹੁਣ ਸਭ ਤੋਂ ਵੱਡਾ ਨੁਕਸਾਨ ਕਰਿਆ। ਔਰ ਇਹ ਵੀ ਸਵਾਲ ਹੋਣਾ ਨਾ, ਤੁਸੀਂ ਇੱਕ ਲਾਈ ਉਹ ਵੀ ਖੋਇਆ I card, ਤੇ ਦੂਜਾ ਚਾਰ ਚਾਰ ਥਾਣੇਦਾਰ ਇੱਕੋ ਰਾਤ ਕੀ ਕਰਦੇ ਹੈਗੇ ਸੀ, ਇੱਕ ਜਗ੍ਹਾ ਕੀ ਕਰਦੇ ਹੈਗੇ, ਉਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਕਿ ਤੁਸੀਂ ਠੀਕ ਹੈ ਉਦੋਂ ਕੁਝ ਕਰਕੇ ਆਏ ਹੋ ਤੁਸੀਂ, ਤੇ ਆਪਣੇ ਆਪਣੀਆਂ ਡਿਊਟੀਆਂ ਜਾਂ ਘਰ ਜਾਓ, ਇਕੱਠੇ ਕਰੇ।
ਜੀ, ਫੋਨ ਖੋਇਆ। ਹੂੰ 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 ਹੂੰ
ਉਹ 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 ਜਿਹੜਾ ਨੁਕਸਾਨ ਆ ਉਹਨਾਂ ਨੇ ਬਹੁਤ ਵੱਡਾ ਕਰਵਾਇਆ ਹੈਗਾ।
ਹੂੰ
ਹਾਲਾਂਕਿ ਉਹ ਮਾਫੀ ਵੀ ਮੰਗ ਗਏ ਨੇ, ਪਰ ਉਹ ਪਰਿਵਾਰ ਕਿੱਥੇ ਮਾਫ ਕਰਦਾ ਹੈਗਾ ਵੀ ਬੰਦਾ ਤੁਸੀਂ ਕੁੱਟਿਆ, ਪਲਸਤਰ ਉਹਦੇ ਲੱਗਾ ਹੈਗਾ, ਸਿਪਾਹੀਆਂ ਨੇ ਕੁੱਟਿਆ, ਉਹਦੇ ਮੁੰਡੇ ਨੂੰ ਕੁੱਟਿਆ ਹੈਗਾ।
ਹੂੰ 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 ਹੂੰ
ਉਦਣ ਸਿਰ 'ਤੇ ਸੱਟ ਲੱਗ ਜਾਂਦੀ ਹੈਗੀ ਤੇ ਫਿਰ ਸਾਰਿਆਂ 'ਤੇ ਤਿੰਨ ਸੌ ਦੋ ਲੱਗਣੀ ਸੀ।
ਹੂੰ ਹੂੰ।
ਇਸ ਕਰਕੇ ਬਹੁਤ ਵੱਡੀ ਲਾਪਰਵਾਹੀ ਜਿਹਦਾ ਇਹਨਾਂ ਨੂੰ ਖਮਿਆਜਾ ਤੇ ਭੁਗਤਣਾ ਹੀ ਪੈਣਾ ਹੈਗਾ।